ਦੂਜਾ ਅਸੀਂ ਅੱਜ ਰੱਖਿਆ, ਅੱਜ ਮਹੀਨਾ ਭਰ ਇਹ ਪ੍ਰੋਗਰਾਮ ਚੱਲਣੇ, ਅੱਜ ਤੋਂ ਸ਼ੁਰੂਆਤ ਹੋਈ ਹੈ। ਪੂਰਾ ਪੰਜਾਬ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ, ਛੇਵੀਂ ਤੋਂ ਲੈ ਕੇ 10ਵੀਂ ਤੱਕ, ਹਾਈ ਸੈਕੰਡਰੀ ਤੇ ਕਾਲਜ, ਇਹ ਚਾਰ ਤਰ੍ਹਾਂ ਦੇ ਪੜਾਅ ਅਸੀਂ ਰੱਖੇ ਆ। ਇਹਨਾਂ ਦੇ ਮੁਕਾਬਲੇ ਹੋਣਗੇ, ਥੀਮ ਰਹੇਗਾ ਇੱਕੋ ਹੀ। ਮੈਂ ਬੱਚਿਆਂ ਨੂੰ ਵੀ ਕਹਿਣਾ ਚਾਹੁੰਦਾ, ਸਾਡੇ ਥੀਮ ਦੇ ਜਿਹੜੇ ਨਾਲ ਮੇਲਵੇਂ ਵਾਤਾਵਰਨ ਤੇ ਰੁੱਖਾਂ ਨਾਲ ਸੰਬੰਧਿਤ, ਤੇ ਇਹ ਚਾਰ ਤਰ੍ਹਾਂ ਦੇ ਮੁਕਾਬਲੇ ਪੂਰਾ ਇੱਕ ਮਹੀਨਾ ਚੱਲਣੇ ਆ। ਤੇ ਇਹਨੂੰ ਜੱਜ ਵੀ ਕਰਨਗੇ ਪੰਜਾਬ ਦੇ ਕਵਿਤਾਵਾਂ ਦੇ ਨਾਲ ਅਗਨੋਤਰੀ ਵਰਗੇ ਬੈਠੇ ਆ, ਮੈਨੂੰ ਖੁਸ਼ੀ ਹੈ। ਮੈਂ ਤਾਂ ਪਿਛਲੇ 20 ਸਾਲ ਤੋਂ ਇਹਨਾਂ ਦੇ ਗੀਤ, ਇਹਨਾਂ ਦੀਆਂ ਰਚਨਾ ਸੁਣਦਾ, ਬਹੁਤ ਕੁਝ ਹੈ ਔਰ ਮੈਨੂੰ ਖੁਸ਼ੀ ਹੈ ਕਿ ਰਿਸਪੌਂਸ ਵੀ ਅੱਛਾ ਮਿਲਿਆ। ਪੂਰਾ ਇੱਕ ਮਹੀਨਾ ਪ੍ਰੋਗਰਾਮ ਚੱਲੂਗਾ। ਇੱਕ ਮਹੀਨੇ ਤੋਂ ਬਾਅਦ ਇਹ ਚਾਰੇ ਹੀ ਜਿਹੜੇ ਵਿੱਦਿਅਕ ਜਿਹੜੇ ਇੰਸਟੀਚਿਊਟ ਨੇ, ਸਟੈਪ ਨੇ, ਪ੍ਰਾਇਮਰੀ, ਮਿਡਲ, ਸੈਕੰਡਰੀ ਤੇ ਕਾਲਜ, ਇਹਨਾਂ ਦੇ ਵਿੱਚੋਂ ਤਿੰਨ ਤਿੰਨ ਬੱਚੇ ਅਸੀਂ ਫਸਟ, ਸੈਕੰਡ, ਥਰਡ ਲਵਾਂਗੇ। ਫਸਟ ਆਉਣ ਵਾਲੇ ਨੂੰ 51,000, ਸੈਕੰਡ ਆਉਣ ਵਾਲੇ ਨੂੰ 31,000 ਤੇ ਥਰਡ ਆਉਣ ਵਾਲੇ ਨੂੰ 21,000 ਰੁਪਈਆ ਇਨਾਮ ਵੀ ਅਸੀਂ ਜੰਗਲਾਤ ਵਿਭਾਗ ਵੱਲੋਂ ਜਿਹੜਾ ਦਵਾਂਗੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਰਾਹੀਂ।